ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਅੱਜ ਮੈਂ ਲੱਗੀ ਸੀ ਧੋਣ ਜਿਹੜਾ ਆਪਣਾ ਭਾਰੀ ਕੰਬਲ ਹੁੰਦਾ, ਉਹ ਲੱਗੀ ਸੀ ਇੱਥੇ ਧੋਣ ਵਾਸਤੇ। ਮੈਂ ਮਸ਼ੀਨ ਲਗਾਉਣ ਤੋਂ ਬਾਅਦ ਪਾਣੀ ਵਗੈਰਾ ਉਹ 'ਚ ਛੱਡ ਆਈ ਸੀ ਅਤੇ ਇੰਨੇ ਮੈਂ ਲੱਗੀ ਸੀ ਇਹ ਕੰਬਲ ਆ ਜਿਹੜਾ ਆਪਣਾ ਜਿਹੜਾ ਡਬਲ ਬੈੱਡ ਦਾ ਹੁੰਦਾ ਕੰਬਲ ਭਾਰੀ ਵਾਲਾ, ਉਹ ਵਾਲਾ ਸੀਗਾ। ਇਹਦਾ ਮੈਂ ਕਰੂੰਗੀ ਇੱਥੇ ਅੱਧ। ਤੁਹਾਨੂੰ ਮੈਂ ਇੱਥੇ ਦਿਖਾਉਂਦੀ ਵੀ ਜਿਹੜਾ ਆਪਣਾ ਭਾਰੀ ਕੰਬਲ ਆਪਾਂ ਕਿਵੇਂ ਹੈ ਨਾ ਆਸਾਨੀ ਨਾਲ ਹੈ ਨਾ ਵੀ ਕਿਵੇਂ ਮਸ਼ੀਨ ਦੇ ਵਿੱਚ ਜਿਹੜਾ ਆਪਾਂ ਧੋ ਸਕਦੇ ਹਾਂ ਹੈ ਨਾ। ਇਹਦਾ ਬਸ ਆਪਾਂ ਨੇ ਅੱਧ 'ਚੋਂ ਇਕੱਠਾ ਕਰਕੇ ਇਹਨੂੰ ਆਪਾਂ, ਇਹ ਮੈਂ ਲਿਆ ਸੀਗਾ ਇੱਕ ਦੁਪੱਟਾ, ਯਾਨੀ ਦੁਪੱਟੇ ਦੇ ਨਾਲ ਮੈਂ ਇਹਨੂੰ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਦੂੰਗੀ ਤਾਂ ਕਿ ਜਦੋਂ ਆਪਾਂ ਮਸ਼ੀਨ 'ਚ ਚੱਲੂਗਾ ਤਾਂ ਇਹ ਇੱਧਰ ਉੱਧਰ ਨਾ ਹੋਵੇ, ਆਪਾਂ ਨੂੰ ਉਹਦਾ ਪਤਾ ਲੱਗ ਜੇ ਵੀ ਕਿਹੜਾ ਹਿੱਸਾ ਆਪਾਂ ਨੇ, ਕਿੰਨਾ ਹਿੱਸਾ ਜਾਣੀ ਆਪਣਾ ਧੋਤਾ ਗਿਆ, ਕਿੰਨਾ ਆਪਣਾ ਰਹਿ ਗਿਆ ਹੈ ਨਾ, ਉਹ ਚੀਜ਼ ਦਾ ਆਪਾਂ ਨੂੰ ਜਿਹੜਾ ਪਤਾ ਲੱਗ ਜੂਗਾ। ਅਤੇ ਲਓ ਜੀ, ਅੱਧ ਕਰਨ ਤੋਂ ਬਾਅਦ ਮੈਂ ਇੱਥੇ ਆ ਗਈ ਸੀ ਮਸ਼ੀਨ ਦੇ ਕੋਲੇ। ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਪਾਈ ਸੀ ਸਰਫ, ਨਾਲ ਹੀ ਲਿਆ ਸੀ ਮੈਂ ਇੱਕ ਈਜੀ ਦਾ ਪਾਊਚ। ਅਤੇ ਕੰਬਲ ਮੈਲਾ ਹੈ ਵੀ ਸੀ, ਨਹੀਂ ਵੀ, ਦੋਨੇ ਚੀਜ਼ਾਂ ਸੀ ਵੀ ਜ਼ਿਆਦਾ ਵੀ ਨਹੀਂ ਸੀਗਾ, ਤਾਂ ਕਰਕੇ ਇਹਦੇ ਵਿੱਚ ਮੈਂ ਈਜੀ ਦਾ ਜਿਹੜਾ ਪਾਊਚ ਆ ਉਹ ਪਾਉਂਗੀ। ਅਤੇ ਇੱਦਾਂ ਹੁੰਦਾ ਹੈ ਨਾ ਵੀ ਜਦੋਂ ਆਪਾਂ ਸਰਫ ਵਗੈਰਾ ਜ਼ਿਆਦਾ ਪਾਉਂਦੇ ਹਾਂ ਤਾਂ ਉਹ ਕੱਢਣੀ ਔਖੀ ਹੋ ਜਾਂਦੀ ਹੈ, ਜਿਹੜੀ ਈਜੀ ਆ ਆਸਾਨੀ ਨਾਲ ਕੱਪੜੇ ਦੇ ਵਿੱਚੋਂ ਨਿਕਲ ਜਾਂਦੀ ਆ। ਅਤੇ ਬਾਕੀ ਜਿਹੜੇ ਵੂਲਨ ਦੇ ਕੱਪੜੇ ਹੁੰਦੇ ਆ ਉਹਨਾਂ ਲਈ ਤਾਂ ਈਜ਼ੀ ਬੈਸਟ ਆ ਗਈ ਹੈ ਨਾ। ਅਤੇ ਲਓ ਜੀ, ਜਿਹੜਾ ਆਪਣਾ ਇਹਦਾ ਪਾਣੀ ਵਗੈਰਾ ਮੈਂ ਪਾ ਤਾ ਸੀਗਾ ਮਸ਼ੀਨ ਦੇ ਵਿੱਚ ਅਤੇ ਨਾਲ ਹੀ ਈਜੀ ਪਾ ਤਾ, ਥੋੜ੍ਹੀ ਜਿਹੀ ਪਾਈ ਸੀ ਸਰਫ ਤਕਰੀਬਨ ਇੱਕ ਚਮਚਾ ਹੈ ਨਾ। ਅਤੇ ਲਓ ਜੀ, ਆਪਾਂ ਨੇ ਮਸ਼ੀਨ ਦੇ ਵਿੱਚ ਜਿਹੜਾ ਅੱਧਾ ਹਿੱਸਾ ਆਪਣੇ ਕੰਬਲ ਦਾ ਐਨ ਚੰਗੀ ਤਰ੍ਹਾਂ ਉਹਨੂੰ ਆਪਾਂ ਨੇ ਡੁਬੋ ਦੇਣਾ ਗਾ। ਅਤੇ ਬਸ ਅੱਧਾ ਹਿੱਸਾ ਜਿਹੜਾ ਆਪਾਂ ਨੇ ਵਿੱਚ ਡੁਬੋ ਤਾ, ਜਿਹੜਾ ਅੱਧਾ ਰਹਿ ਗਿਆ ਉਹ ਆਪਣਾ ਜਿਹੜਾ ਆਪਣੀ ਹੋਊਗਾ ਯਾਨੀ ਡਰਾਇਰ ਹੈ ਨਾ, ਉਹਦੇ ਵਿੱਚ ਆਪਾਂ ਉਹਨੂੰ ਇੱਥੇ ਅੱਧਾ ਹਿੱਸਾ ਜਾਣੀ ਆਪਾਂ ਪਾ ਦਾਂਗੇ ਮਸ਼ੀਨ ਦੇ ਵਿੱਚ, ਜਿਹੜਾ ਉਹਦਾ ਬਾਕੀ ਰਹਿੰਦਾ ਹਿੱਸਾ ਉਹ ਆਪਾਂ ਜਿਹੜਾ ਡਰਾਇਰ ਹੁੰਦਾ ਬਸ ਉਹਦੇ ਅੰਦਰ ਆਪਾਂ ਫਿਕਸ ਕਰ ਦੇਵਾਂਗੇ, ਤਾਂ ਕਿ ਜਦੋਂ ਜਿਹੜੀ ਆਪਣੀ ਮਸ਼ੀਨ ਆ ਰਾਊਂਡ ਲਗਾਊਗੀ ਹੈ ਨਾ, ਚੱਲੂਗੀ ਅਤੇ ਉਹਦੇ ਵਿੱਚ ਨਹੀਂ ਖਿੱਚਿਆ ਜਾਊਗਾ, ਨਹੀਂ ਤਾਂ ਫਿਰ ਸਾਰਾ ਕੰਬਲ ਮਸ਼ੀਨ ਨੇ ਆਪਦੇ ਅੰਦਰ ਖਿੱਚ ਲੈਣਾ ਵਾ। ਅਤੇ ਆਹ ਦੇਖੋ, ਮਸ਼ੀਨ ਆਪਾਂ ਲਗਾਉਣ ਤੋਂ ਬਾਅਦ ਬਸ ਇਹਨਾਂ ਇਹਦੇ ਵਿੱਚ ਲਿਆ ਸੀਗਾ ਮੈਂ ਪਾਣੀ। ਅਤੇ ਇਹਦੇ ਵਿੱਚ ਕੋਈ ਵੀ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਜਿਹੜਾ ਆਪਾਂ ਕੰਬਲ ਧੋ ਸਕਦੇ ਹਾਂ। ਇੱਥੇ ਮੈਂ ਲਿਆ ਸੀ ਗਰਮ ਪਾਣੀ ਪਾ ਤਾ ਸੀਗਾ ਥੋੜ੍ਹਾ ਜਿਹਾ ਵਿੱਚ, ਤਾਂ ਕਿ ਜਿਹੜੀ ਆਪਣੀ ਡਸਟ ਵਗੈਰਾ ਮੈਲ ਵਗੈਰਾ ਹੈਗੀ ਆ ਸਾਰੀ ਐਨ ਚੰਗੀ ਤਰ੍ਹਾਂ ਗਰਮ ਪਾਣੀ ਨਾਲ ਨਿਕਲ ਜਾਵੇ। ਅਤੇ ਲਓ ਜੀ, ਇੱਥੇ ਦੂਜੇ ਕੰਮ ਵੀ ਸਾਰੇ ਹੋ ਗਏ ਸੀ, ਇਕੱਲਾ ਮੇਰਾ ਇੱਥੇ ਝਾੜੂ ਸੀਗਾ ਇਕੱਲਾ ਉਹ ਰਹਿੰਦਾ ਸੀਗਾ। ਅਤੇ ਡਸਟਿੰਗ ਵਗੈਰਾ ਵੀ ਹੋ ਗਈ ਸੀਗੀ, ਬਸ ਬੱਚੇ ਸਕੂਲ ਜਾਣ ਕਰਕੇ ਹੈ ਨਾ, ਉਹਨਾਂ ਨੂੰ ਤਿਆਰੀ ਕਰਨ ਕਰਕੇ ਥੋੜ੍ਹਾ ਜਿਹਾ ਲੇਟ ਹੋ ਜਾਂਦੀ ਹਾਂ ਮੈਂ ਇੱਥੇ ਕੰਮ ਕਰਦੀ, ਕਿਉਂਕਿ ਬੱਚਿਆਂ ਦੇ ਚੱਲ ਰਹੇ ਨੇ ਪੇਪਰ ਹੈ ਨਾ, ਉਹਦੇ ਕਰਕੇ ਤਿਆਰੀ ਕਰਦੇ ਕਰਦੇ ਬਸ ਉਹ ਉੱਠ ਕੇ ਪੜ੍ਹਨ ਲੱਗ ਜਾਂਦੇ ਆ। ਥੋੜ੍ਹਾ ਮੋਟਾ ਮੈਂ ਵੀ ਬਸ ਕੰਮਾਂ 'ਚ ਲੇਟ ਹੁਣ ਹੋ ਹੀ ਜਾਂਦੀ ਹੈਗੀ, ਕਿਉਂਕਿ ਇੱਕ ਵਾਰ ਝਾੜੂ ਜਿਹੜਾ ਸੁਬਾਹ ਤਾਂ ਮੈਂ ਕੱਢ ਦਿੰਦੀ ਹਾਂ ਅਤੇ ਪਰ ਉਨਾ ਸਫਾਈ ਨਾਲ ਨਹੀਂ ਮੇਰੇ ਤੋਂ ਨਿਕਲਦਾ ਹੈ, ਕਿਉਂਕਿ ਬੱਚਿਆਂ ਦੀ ਪ੍ਰੈਸ ਵਗੈਰਾ, ਵਰਦੀ ਵਗੈਰਾ ਪ੍ਰੈਸ ਕਰਨ ਦਾ ਕੰਮ ਆ ਨਾ ਸਾਰਾ ਹੀ ਮੇਰੇ 'ਤੇ ਆਇਆ ਹੋਇਆ ਹੈਗਾ। ਅਤੇ ਜਦੋਂ ਬੇਟੀਆਂ ਦੇ ਯਾਨੀ ਪੇਪਰ ਨਹੀਂ ਹੁੰਦੇ ਫਿਰ ਵੱਡੀ ਬੇਟੀ ਦੀ ਡਿਊਟੀ ਹੁੰਦੀ ਆ, ਉਹ ਯਾਨੀ ਕਿ ਕਰ ਲੈਂਦੀ ਆ ਅਤੇ ਦੂਜੀ ਬੇਟੀਆਂ ਨੂੰ ਵੀ ਨਾਲ ਤਿਆਰ ਕਰਵਾ ਦਿੰਦੀ ਆ। ਪਰ ਹੁਣ ਥੋੜ੍ਹਾ ਜਿਹਾ ਔਖਾ ਹੋ ਰਿਹਾ ਪੇਪਰਾਂ ਦਾ ਕਰਕੇ ਵੀ ਚਲੋ ਪੇਪਰ ਨੇ ਹੈ ਨਾ, ਵੱਡੀ ਪੜ੍ਹਾਈ ਆ ਉਹਦੀ ਨਾਈਨਥ ਕਲਾਸ ਦੀ ਆ ਹੈ ਨਾ, ਤਾਂ ਕਰਕੇ ਔਖਾ ਹੋ ਜਾਂਦਾ।
ਅਤੇ ਚਲੋ ਜੀ, ਇੱਥੇ ਬਸ ਮੈਂ ਲਗਾ ਦੂੰਗੀ ਝਾੜੂ। ਚੱਕ ਧਰ ਜਿਹੜੀ ਇੱਥੇ ਮੈਂ ਸਾਰੇ ਕਰਦੀ ਸੀਗੀ ਤਕਰੀਬਨ। ਅਤੇ ਹੁਣ ਤਾਂ ਮੌਸਮ ਦਾ ਬਸ ਥੋੜ੍ਹੇ ਜਿਹੇ ਮੀਂਹ ਪੈਣ ਦੇ ਕਰਕੇ ਹੈ ਨਾ ਠੰਡ ਹੋ ਗਈ ਸੀ, ਬਾਕੀ ਹੁਣ ਇਸ ਤੋਂ ਬਾਅਦ ਤਾਂ ਗਰਮੀਆਂ ਹੀ ਆਉਣੀਆਂ ਨੇਗੀਆਂ ਹੈ ਨਾ। ਅਤੇ ਬਾਕੀ ਜਿਹੜੇ ਕੰਬਲ ਵਗੈਰਾ, ਰਜਾਈਆਂ ਵਗੈਰਾ ਨੇ, ਉਹ ਹਲੇ ਇੱਥੇ ਮੇਰੀਆਂ ਸਾਂਭਣ ਵਾਲੀਆਂ ਪਈਆਂ ਸੀਗੀਆਂ। ਮੈਂ ਕਿਹਾ ਚਲੋ ਇੱਕ ਵਾਰੀ ਕੰਬਲ ਵਗੈਰਾ ਆਪਣੇ ਧੋਤੇ ਜਾਣ, ਫਿਰ ਰਜਾਈਆਂ ਦੇ ਕਵਰ ਵਗੈਰਾ ਵੀ ਧੋ ਕੇ ਆਪਾਂ ਉਹਨਾਂ ਨੂੰ ਰੱਖ ਦੇਵਾਂਗੇ। ਅਤੇ ਮੀਂਹ ਬਹੁਤ ਥਾਵੇਂ ਪੈਣ ਕਰਕੇ ਹੈ ਨਾ, ਗੜੇ ਵਗੈਰਾ ਪੈਣ ਕਰਕੇ ਠੰਡ ਆ ਜਿਹੜੀ ਪਹਿਲਾਂ ਵਾਂਗੂ ਹੀ ਹੋ ਗਈ ਹੈਗੀ। ਅਤੇ ਕੋਟੀਆਂ ਵਗੈਰਾ ਤਾਂ ਬਟ ਨਹੀਂ ਪੈਂਦੀਆਂ ਹੈਗੀਆਂ, ਪਰ ਹਾਂ ਸ਼ੋਲਾਂ ਦੀ ਠੰਡ ਹਜੇ ਹੈਗੀ ਆ। ਸਾਡੇ ਤਾਂ ਇੱਧਰ ਧੁੱਪ ਨਹੀਂ ਹੁੰਦੀ ਹੈਗੀ, ਉਹਦੇ ਕਰਕੇ ਸਾਡੇ ਤਾਂ ਸਾਰਾ ਦਿਨ ਹੀ ਅੰਦਰ ਠੰਡ ਲੱਗਦੀ ਰਹਿੰਦੀ ਹੈਗੀ। ਅਤੇ ਲਓ ਜੀ, ਇੱਥੇ ਮੈਂ ਲਗਾਤਾ ਸੀਗਾ ਸਾਰੇ ਝਾੜੂ ਹੈ ਨਾ, ਅਤੇ ਕਿਚਨ 'ਚੋਂ ਕੱਢ ਲਿਆ, ਰੂਮ 'ਚੋਂ ਵੀ ਲਿਆਈ ਸੀ, ਸਟੋਰ ਵਗੈਰਾ 'ਚੋਂ ਵੀ ਕੱਢ ਲਿਆਂਦਾ ਸੀਗਾ। ਬਸ ਇੱਥੇ ਝਾੜੂ ਲਗਾਉਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਕੰਬਲ ਦੇ ਕੋਲੇ, ਬਸ ਦੇਖਾਂਗੇ ਉਹਨੂੰ ਵੀ ਕਿੰਨਾ ਕੁ ਧੋਤਾ ਗਿਆ, ਕਿੰਨਾ ਕੁ ਨਾ। ਅਤੇ ਬਹੁਤ ਹੀ ਯਾਨੀ ਕਿ ਸੌਖਾ ਜਿਹਾ ਤਰੀਕਾ। ਕਈ ਮੇਰੀਆਂ ਭੈਣਾਂ ਨਾ ਟੱਬ ਵਗੈਰਾ 'ਚ ਧੋਂਦੀਆਂ ਨੇ ਹੈ ਨਾ, ਬਹੁਤ ਮੁਸ਼ਕਲ ਆਉਂਦੀ ਆ, ਆਪਾਂ ਘੋਲ ਵੀ ਕਰ ਜਾਂਦੇ ਹਾਂ ਕਈ ਵਾਰ ਤਾਂ ਵੀ ਔਖਾ ਲੱਗਦਾ ਹੈ ਨਾ ਧੋਣਾ, ਜਾਂ ਫਿਰ ਆਪਾਂ ਕਿਸੇ ਤੋਂ ਧਵਾਉਂਦੇ ਹਾਂ ਹੈ ਨਾ, ਬਹੁਤ ਉਹ ਹੋ ਜਾਂਦਾ ਗਾ। ਮੈਨੂੰ ਵੀ ਪਹਿਲਾਂ ਬਹੁਤ ਔਖਾ ਲੱਗਦਾ ਸੀ, ਪਰ ਜਦੋਂ ਦਾ ਮੈਨੂੰ ਇਹ ਯਾਨੀ ਕਿ ਤਰੀਕੇ ਦਾ ਪਤਾ ਲੱਗਿਆ, ਉੱਦਾਂ ਜਾਣੀ ਮੈਂ ਬਹੁਤ ਯਾਨੀ ਛੇਤੀ ਧੋ ਦਿੰਦੀ ਹੁੰਦੀ ਹੈਗੀ ਕੰਬਲ। ਅਤੇ ਲਓ ਜੀ, ਆਪਣਾ ਜਿਹੜਾ ਅੱਧਾ ਕੰਬਲ ਆ ਉਹ ਆਪਣਾ ਧੋਤਾ ਗਿਆ ਹੈਗਾ। ਅਤੇ ਜਿਹੜਾ ਆਪਣਾ ਡਰੈਰ 'ਚ ਪਾਇਆ ਸੀ ਉਹ ਆਪਾਂ ਹਿੱਸੇ ਨੂੰ ਬਾਹਰ ਕੱਢ ਲਵਾਂਗੇ। ਹੁਣ ਜਿਹੜਾ ਆਪਣਾ ਧੋਤਾ ਹੋਇਆ ਹਿੱਸਾ ਯਾਨੀ ਉਹਨੂੰ ਆਪਾਂ ਨਿਚੋੜ ਨਿਚੋੜ ਕੇ ਦੁਬਾਰੇ ਡਰੈਰ ਦੇ ਵਿੱਚ ਜਿਹੜਾ ਆਪਾਂ ਰੱਖ ਦੇਵਾਂਗੇ ਹੈ ਨਾ, ਤਾਂ ਕਿ ਜਿਹੜਾ ਧੋਤਾ ਹਿੱਸਾ ਇੱਕ ਸਾਈਡ 'ਤੇ ਹੋ ਜਾਏ, ਜਿਹੜਾ ਆਪਣਾ ਧੋਣ ਵਾਲਾ ਗਾ ਉਹਨੂੰ ਆਪਾਂ ਪਾ ਦੇਵਾਂਗੇ ਮਸ਼ੀਨ ਦੇ ਵਿੱਚ। ਅਤੇ ਆਹ ਦੇਖੋ ਜੀ, ਆਪਾਂ ਸਾਰਾ ਜਿਹੜਾ ਹਿੱਸਾ ਉਹ ਕੱਢ ਲਿਆ ਅਤੇ ਇਹਨੂੰ ਆਪਾਂ ਪਾ ਦਾਂਗੇ ਜਿਹੜਾ ਸੁੱਕਾ ਯਾਨੀ ਧੋਣ ਵਾਲਾ, ਇਹਨੂੰ ਪਾ ਦਾਂਗੇ ਮਸ਼ੀਨ ਦੇ ਵਿੱਚ। ਮਸ਼ੀਨ ਲਗਾਉਣ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਛੱਡਾਂਗੇ ਹੋਰ ਪਾਣੀ ਅਤੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਈਜੀ ਹੈ ਨਾ ਹੋਰ, ਤਾਂ ਕਿ ਜਿਹੜੀ ਇੱਧਰਲੇ ਹਿੱਸੇ ਦੀ ਮੈਲ ਵਗੈਰਾ ਸਾਰੀ ਡਸਟ ਵਗੈਰਾ ਵੀ ਵਧੀਆ ਨਿਕਲ ਜਾਵੇ। ਅਤੇ ਧੋਣ ਦੀ ਤਾਂ ਕੋਈ ਇੰਨਾ ਉਹ ਨਹੀਂ ਹੁੰਦਾ, ਬਸ ਹਾਂ ਸੁੱਕਣ ਦਾ ਥੋੜ੍ਹਾ ਜਿਹਾ ਆਪਾਂ ਨੂੰ ਇੱਥੇ ਉਹ ਹੋ ਜਾਂਦਾ, ਬਸ ਉਹ ਆਪਾਂ ਚੇਅਰ ਵਗੈਰਾ 'ਤੇ ਰੱਖ ਦੇਵਾਂਗੇ ਵੀ ਆਪੇ ਜਿਹੜਾ ਕੰਬਲ ਨਿਚੜੂਗਾ। ਲਓ ਜੀ, ਆਪਣੇ ਅੱਧ ਕਰਨ ਨਾਲ ਥੋੜ੍ਹਾ ਜਿਹਾ ਆਪਾਂ ਨੂੰ ਇੰਨਾ ਪਤਾ ਲੱਗ ਜਾਂਦਾ ਵੀ ਹਾਂ ਕਿੰਨਾ ਹਿੱਸਾ ਜਾਣੀ ਆਪਣਾ ਧੋਤਾ ਗਿਆ, ਕਿੰਨਾ ਕੁ ਆਪਣਾ ਰਹਿ ਗਿਆ। ਲਓ ਜੀ, ਮਸ਼ੀਨ ਦੇ ਦੋ ਜਾਂ ਤਿੰਨ ਰਾਊਂਡ ਲਗਾ ਦਿੱਤੇ ਸੀ ਇੱਥੇ ਮੈਂ। ਅਤੇ ਹੁਣ ਆਪਾਂ ਜਿਹੜਾ ਇਹਦਾ ਪਾਣੀ ਹੈਗਾ ਮੈਲ ਵਾਲਾ ਸਾਰਾ ਉਹ ਆਪਾਂ ਬਾਹਰ ਕੱਢ ਦੇਵਾਂਗੇ ਅਤੇ ਜਿਹੜਾ ਆਪਾਂ ਨੇ ਅੱਧ ਜਾਣੀ ਇੱਥੇ ਬੰਨਿਆ ਸੀਗਾ ਕੱਪੜਾ, ਉਹਨੂੰ ਵੀ ਆਪਾਂ ਇੱਥੇ ਖੋਲ੍ਹ ਦੇਵਾਂਗੇ। ਪਾਣੀ ਵਿੱਚ ਛੱਡ ਦਿੱਤਾ ਸੀ ਇੱਥੇ ਮੈਂ, ਅਤੇ ਜਿਹੜਾ ਵੀ ਆਪਣਾ ਸਾਰਾ ਕੰਬਲ ਆ ਉਹਨੂੰ ਆਪਾਂ ਯਾਨੀ ਕਿ ਮਸ਼ੀਨ ਦੇ ਟੱਬ ਦੇ ਵਿੱਚ ਯਾਨੀ ਕਿ ਵਿੱਚ ਪਾ ਦਾਂਗੇ। ਆਪਾਂ ਇੱਥੇ ਮਸ਼ੀਨ ਨੂੰ ਚਲਾਉਣਾ ਨਹੀਂ ਹੈਗਾ ਹੈ ਨਾ, ਇਹ ਤੁਸੀਂ ਗਲਤੀ ਨਾ ਕਰਿਓ। ਅਤੇ ਮਸ਼ੀਨ ਚਲਾਉਣਾ ਇਸ ਕਰਕੇ ਨਹੀਂ ਹੈਗਾ ਤਾਂ ਕਿ ਕੰਬਲ ਆਪਣਾ ਵੱਡਾ ਭਾਰੀ ਆ, ਤਾਂ ਕਿ ਉਹ ਖਰਾਬ ਨਾ ਹੋ ਜਾਵੇ ਹੈ ਨਾ ਕਿਤੇ। ਅਤੇ ਇਹਨੂੰ ਆਪਾਂ ਸਿਰਫ ਯੂਜ਼ ਕਰਨਾ ਇੱਕ ਟੱਬ ਦੀ ਤਰ੍ਹਾਂ ਹੈ ਨਾ, ਤਾਂ ਕਿ ਜਿਹੜਾ ਆਪਣਾ ਗੰਦਾ ਪਾਣੀ ਹੋਊਗਾ ਹੈ ਨਾ, ਉਹ ਆਪਾਂ ਵਾਰੀ ਵਾਰੀ ਕੱਢ ਸਕੀਏ। ਬਸ ਐਂ ਹੱਥਾਂ ਦੇ ਨਾਲ ਇਹਨੂੰ ਥੱਲ ਥੱਲ ਕੇ ਸਾ ਦੇਖੋ ਸਾਰਾ ਪਾਣੀ ਆਪਾਂ ਨੇ ਦੋ ਜਾਂ ਤਿੰਨ ਵਾਰੀ, ਜਿੰਨੀ ਵਾਰ ਵੀ ਤੁਹਾਨੂੰ ਲੱਗਦਾ ਵੀ ਪਾਣੀ ਸਾਫ਼ ਨਹੀਂ ਹੁੰਦਾ ਹੈਗਾ, ਅਤੇ ਇਸ ਤਰ੍ਹਾਂ ਤੁਸੀਂ ਬਸ ਹਿਲਾ ਹਿਲਾ ਕੇ ਸਾਰੀ ਮਸ਼ੀਨ ਦੇ ਇਹਦੇ ਕੰਬਲ ਦੇ ਵਿੱਚੋਂ ਸੋਰੀ ਪਾਣੀ ਵਗੈਰਾ, ਸਰਫ ਵਗੈਰਾ ਵਾਲਾ ਪਾਣੀ ਸਾਰਾ ਕੱਢ ਲੈਣਾ ਗਾ। ਇਹ ਮੈਂ ਕੱਢੇ ਸੀ ਇਹਦੇ ਚਾਰ ਪਾਣੀ ਹਨ, ਚਾਰ ਪਾਣੀਆਂ ਦੇ ਵਿੱਚ ਹੈ ਨਾ ਬਿਲਕੁਲ ਕੰਬਲ ਦਾ ਜਿਹੜਾ ਸਰਫ ਆ ਸਾਰੀ ਐਨ ਨਿਕਲ ਗਈ ਸੀਗੀ। ਅਤੇ ਆਹ ਦੇਖੋ, ਪਾਣੀ ਕੱਢਣ ਤੋਂ ਬਾਅਦ ਇਹਨੂੰ ਆਪਾਂ ਰੱਖ ਲਵਾਂਗੇ ਇੱਕ ਚੇਅਰ ਦੇ ਉੱਪਰ ਹੈ ਨਾ। ਪੂਰੀ ਨਾਈਟ ਇਹਨੂੰ ਮੈਂ ਰੱਖਿਆ ਸੀਗਾ ਇੱਥੇ ਚੇਅਰ ਦੇ ਉੱਪਰ, ਬਸ ਦੂਜੇ ਦਿਨ ਜਿਹੜਾ ਇਹਦਾ ਪਾਣੀ ਸੀਗਾ ਸਾਰਾ ਨੁੱਚੜ ਗਿਆ ਸੀਗਾ। ਪਾਣੀ ਨੁੱਚੜਨ ਤੋਂ ਬਾਅਦ ਨੂੰ ਨਾ ਹੁੰਦਾ ਥੋੜ੍ਹਾ ਜਿਹਾ ਚੱਕਣ 'ਚ ਆਸਾਨੀ ਹੋ ਜਾਂਦੀ ਹੈਗੀ, ਤਾਂ ਕਿ ਆਪਾਂ ਆਸਾਨੀ ਨਾਲ ਚੱਕ ਕੇ ਉਹਨੂੰ ਆਪਾਂ ਬਾਹਰ ਧੁੱਪੇ ਸੁੱਕਣਾ ਪਾ ਸਕਦੇ ਹੈਗੇ। ਅਤੇ ਲਓ ਸੀ, ਇਹ ਸੀਗਾ ਆਪਣੇ ਕੰਬਲ ਧੋਣ ਦਾ ਸੌਖਾ ਜਿਹਾ ਤਰੀਕਾ। ਅਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਵੀਡੀਓ ਸਾਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।